ਇਹਦੇ ਨਾਲ ਦੱਸਣ ਦੀ ਆ ਇਹ ਹੁਣ ਦਮ ਨਹੀਂ ਆ।
ਕੌਣ ਕੌਣ ਫਸ ਗਿਆ ਵਿੱਚ ਆ ਖਾਲੀ ਨੇ, ਕੁਛ ਨਹੀਂ ਹੈਗਾ ਇਹਦੇ ਮਗਰ। ਆ ਬਾਈ ਨੂੰ ਬਣਾ ਲੈਂਦੇ।
ਬਾਈ ਮਾੜਾ।
ਹੁਣ ਲਿਆਈਏ ਆਪਾਂ ਵੀ ਗੱਡੀਆਂ।
ਲਿਆਉਣੀਆਂ ਪੈਣੀਆਂ ਭਾ, ਮੈਂ ਵੀ ਹੋਟਲ ਤੇ ਲਾ ਕੇ ਆਇਆ।
ਉਹ ਲਿਆਉਣੇ।
ਕੁੜੀ ਨੇ ਦੱਸ ਕੇ ਇੱਕ ਤੇਰੀ ਬਾਂਹ ਨਹੀਂ ਫੜੀ ਗਈ।
ਇੱਧਰ ਹੋ ਥੋੜੀ।
ਥੋੜਾ ਬਾਹਰ।
ਭੈਣ ਦਾ।
ਲੋਕਾਂ ਦਾ ਭੈਣ ਦੇ ਯਾਰ ਹੱਲਿਆ ਵਾ ਕੰਮ ਯਾਰ ਹਨਾ। ਹਾਂ, ਹੁਣ ਫੇਰ ਚੱਕਦੀ ਉਹ ਕਰੀ ਕਰਕੇ ਫੋਨਾਂ ਨੂੰ ਭੈਣ ਚੋਦ ਦਾ ਕਰ। ਬਿਆਨ ਦੇ ਤੇ ਦਿੱਤੇ ਕਈ ਵਾਰੀ ਬਿਆਨ ਹੋ ਗਏ ਆਹੋ ਕਰਨੀ ਡਰਾਈਵਰ।
ਸਤਪਾਲ।
ਕੀ ਕਹਿਣਾ ਚਾਹੁੰਦਾ ਜਿਹੜਾ ਤੁਸੀਂ ਕਾਹਦੇ ਡਰਾਈਵਰ ਹੈਗੇ ਹੋ?
ਮੈਂ ਘੋੜੇ ਦਾ ਡਰਾਈਵਰ ਆ ਜੀ।
ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ ਆਇਆ, ਬੱਸ ਜਾਂਦੀ ਸੀਗੀ, ਮੂਹਰੇ ਜਾਂਦੀ ਸੀ ਟਰਾਲੀ ਆ ਇੱਟਾਂ ਵਾਲੀ, ਇਹ ਬੱਸ ਟਰਾਲੀ 'ਚ ਵੱਜੀ, ਟਰਾਲੀ ਵੱਜ ਕੇ ਘੁੰਮ ਕੇ ਮਗਰ ਬੱਸ ਦੇ ਮੈਂ ਆਉਂਦਾ ਸੀਗਾ, ਧੁੰਦ ਵਾਲੀ ਸੀ, ਜਦ ਹੀ ਬ੍ਰੇਕਾਂ ਮਾਰੀਆਂ ਮੈਂ ਜਾਂਦੀ ਵਿੱਚ ਵੱਜੀ ਸੀ।
ਕਿੰਨੇ ਜਣੇ ਮੌਤ ਹੈਗੀ ਹੈ ਇਹਦੇ ਚ ਹੋਈ ਹੈ? ਕਿੰਨੇ?
ਇੱਕ ਜਣੇ ਦੀ ਦੱਸ ਦੇ, ਕੁੜੀ ਦੀ ਪਹੁੰਚ।
ਇਹ ਗਲਤੀ ਕਿਹਦੀ ਮੰਨਦੇ ਹੈਗੇ?
ਗਲਤੀ ਜੀ ਹੁਣ ਬੱਸ ਵਾਲੀ ਦੀ ਹੈ, ਜਦੋਂ ਇੱਕ ਰਾਤ ਬ੍ਰੇਕਾਂ ਮਾਰਤੀਆਂ ਜੀ।
ਹੋਏ ਪਏ ਨੇ ਉਹਨਾਂ ਦੀ ਮਗਰ ਤੇ ਤੋਂ।
ਇਹ ਤੁਸੀਂ ਕਿੱਧਰੋਂ ਕਿੱਧਰੋਂ ਜਾ ਰਹੇ ਸੀਗੇ?
ਮੈਂ ਤਾਂ ਇੱਧਰੋਂ ਆਉਂਦਾ ਸੀਗਾ ਬਰਨਾਲਿਓਂ, ਜਾਣਾ ਸੀ ਇੱਧਰ ਨੂੰ ਰਾਏਕੋਟ ਬੰਨੀ ਨੂੰ।
ਬੱਸ ਕਿੱਧਰ ਨੂੰ ਜਾ ਰਹੀ ਸੀ?
ਬੱਸ ਵੀ ਬਰਨਾਲਿਓਂ ਆਈ ਸੀ, ਇੱਧਰ ਨੂੰ ਜਾਂਦੀ ਸੀ ਰਾਏਕੋਟ ਨੂੰ ਜੀ।
ਕਿੰਨੇ ਜਣੇ ਜ਼ਖਮੀ ਹੋਏ ਇਹਦੇ ਵਿੱਚ ਕੋਈ ਪਤਾ?
ਜ਼ਖਮੀ ਤਾਂ ਹੋਏ ਹੋਣਗੇ 8-9 ਜਣੇ ਜੀ।
ਕੀ ਨਾਮ ਹੈ ਤੁਹਾਡਾ?
ਸਤਪਾਲ ਆ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਸੜਕੀ ਹਾਦਸਾ ਹੋਇਆ?
ਸਰ, ਇਹ ਨਾ ਇੱਧਰੋਂ ਪਿੰਡ ਵੱਲੋਂ ਸਾਈਡ ਤੋਂ ਟਰਾਲੀ ਚੜ੍ਹੀ ਹੈ ਕਿਤੇ, ਉਹਨੇ ਇੱਕਦਮ ਰੋਡ ਤੇ ਚੜ੍ਹਤੀ, ਵੇਖਿਆ ਨਹੀਂ ਆਸੇ ਪਾਸੇ। ਮੈਂ ਪਿੱਛੋਂ ਆਉਂਦਾ, ਮੈਂ ਬ੍ਰੇਕ ਮਾਰੀ ਆ, ਮੇਰੀ ਬੱਸ ਮਾੜੀ ਜਿਹੀ ਲੱਗੀ ਆ ਟਰਾਲੀ ਦੇ ਨਾਲ। ਜਿੰਨਾ ਚਿਰ ਉਹਨਾਂ ਚਿਰ ਨੂੰ ਪਿੱਛੇ ਘੋੜਾ ਆਉਂਦਾ ਸੀ, ਮੇਰੇ ਪਿੱਛੇ ਕਾਰ ਖੜ੍ਹ ਗਈ, ਕਾਰ ਦੇ ਪਿੱਛੇ ਆ ਕੇ ਘੋੜਾ ਵੱਜਾ, ਨਾਲ ਹੀ ਬੱਸ ਦੇ ਵੱਜਾ, ਮੇਰੀ ਬੱਸ ਫੇਰ ਟਰਾਲੀ 'ਚ ਵੱਜੀ, ਟਰਾਲੀ 'ਚੋਂ ਵੱਜ ਕੇ ਤੇ ਰੋਂਗ ਸਾਈਡ ਇੱਧਰ ਨਿਕਲ ਆਈ ਤੇ ਉਹ ਘੋੜੇ ਨੇ ਇੱਕ ਕਾਰ ਤੇ ਇੱਕ ਟੈਂਪੂ ਤੇ ਇੱਕ ਟਰਾਲੀ ਘੁਮਾ ਕੇ ਦੂਜੀ ਸਾਈਡ ਕਰਤੀ। ਇੱਕ ਜਨਾਨੀ ਉੱਥੇ ਪਤਾ ਨਹੀਂ ਚੜ੍ਹਨ ਵਾਸਤੇ ਖੜ੍ਹੀ ਸੀ ਕਿ ਜਾਂ ਕੌਣ ਕੌਣ ਸੀ ਉਹਦੇ ਬਾਰੇ ਨਹੀਂ ਪਤਾ ਮੈਨੂੰ, ਉਹ ਥੱਲੇ ਆ ਗਈ ਘੋੜੇ ਦੇ ਤੇ ਕਾਰ ਦੇ ਵਿੱਚ ਫਸ ਗਈ।
ਕਿੰਨੇ ਜਣੇ ਮੌਤ ਹੋਈ ਹੈਗੀ, ਕਿੰਨੇ ਜ਼ਖਮੀ ਹੈਗੇ ਆ?
ਜ਼ਖਮੀ 4-5 ਜ਼ਖਮੀ ਆ ਤੇ ਇੱਕ ਦੀ ਮੌਤ ਹੋਈ ਹੈ।
ਬੱਸ 'ਚ ਕਿੰਨੇ ਸਵਾਰ ਸੀਗੇ?
ਬੱਸ 'ਚ 20-25 ਹੈਗੇ ਸੀ।
ਕਿੰਨੇ ਜ਼ਖਮੀ ਹੈਗੇ ਬੱਸ ਦੇ ਵਿੱਚ?
5-6 ਜ਼ਖਮੀ ਸੀ, ਸੱਟਾਂ ਸੁੱਟਾਂ ਲੱਗੀਆਂ।
ਉਹ ਘੋੜਾ ਚਾਲਕ ਤੇ ਹੋਰ ਵੀ ਲੋਕਾਂ ਵੱਲੋਂ ਜਿਹੜੀ ਕਿ ਕਿਹਾ ਜਾ ਰਿਹਾ ਵੀ ਪੀਆਰਟੀਸੀ ਡਰਾਈਵਰ ਦੀ ਗਲਤੀ ਹੈ।
ਮਤਲਬ ਜਦੋਂ ਘੋੜਾ ਪਿੱਛੇ ਆ ਕੇ ਲੱਗਾ ਨਾ, ਉਦੋਂ ਉਹ ਜ਼ਖਮੀ ਹੋਏ ਆ। ਪਹਿਲਾਂ ਸਾਰੇ ਸੁਰੱਖਿਅਤ ਸੀ, ਪਹਿਲਾਂ ਕੁਛ ਨਹੀਂ। ਜਦੋਂ ਪਿੱਛੇ ਮਾਰੀ ਨਾ ਉਹਨੇ ਜਾਂ ਗੱਡੀ ਘੋੜਾ ਆ ਕੇ, ਫਿਰ ਜਾ ਕੇ ਉਹਨਾਂ ਦੇ ਸੱਟਾਂ ਲੱਗੀਆਂ ਨੇ। ਮੈਂ ਤਾਂ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਟਰਾਲੀ ਦੇ ਪਿੱਛੇ ਨਾ ਕੋਈ ਇੰਡੀਕੇਟਰ ਨਾ ਵਗੈਰਾ ਕੁਛ ਨਹੀਂ ਹੈਗਾ, ਧੁੰਦ ਜ਼ਿਆਦਾ ਬਹੁਤੀ ਜ਼ਿਆਦਾ ਸੀ, ਟਰਾਲੀ ਲਾਗੇ ਆ ਕੇ ਦਿਸੀ ਤੇ ਮੈਂ ਉਹਦਾ ਬਚਾਅ ਕਰਨ ਲੱਗਿਆ, ਬ੍ਰੇਕ ਮਾਰੀ, ਪਿੱਛੇ ਮੇਰੇ ਘੋੜਾ ਵੱਜ ਗਿਆ ਆ ਕੇ। ਘੋੜੇ ਨੇ 3-4 ਚੀਜ਼ਾਂ ਲਪੇਟ ਕੇ ਆ ਕੇ ਲੈ ਗਿਆ ਨਾਲ ਹੀ।
ਕੀ ਨਾਮ ਹੈ ਤੁਹਾਡਾ?
ਸੁਰਿੰਦਰ ਸਿੰਘ।
ਕਿਹੜੀ ਰੂਟ ਚੱਲਦਾ ਇਹ ਬੱਸ ਦਾ?
ਬਠਿੰਡਾ ਅੰਮ੍ਰਿਤਸਰ।
ਗੁਰਪ੍ਰੀਤ ਸਿੰਘ ਆ ਜੀ ਮੇਰਾ ਨਾਮ, ਮੈਂ 22 ਏਕੜ ਦਾ ਪ੍ਰਧਾਨ ਆ। ਇਹ ਮਤਲਬ ਇੱਥੇ ਪਹਿਲਾਂ ਇੱਕ ਟੈਂਪੂ ਖੜਾ ਸੀ, ਉਹ ਸਾਈਡ ਤੇ ਸ਼ੀਸ਼ੇ ਸਾਫ਼ ਕਰੀ ਜਾਂਦਾ ਸੀ, ਅਸੀਂ ਟੈਂਪੂ ਦੇ ਨਾਲ ਸੀ ਇਹਦੇ। ਉਹ ਰੋਡਵੇਜ ਦੀ ਆਹ ਟਰਾਲੀ ਜਾਂਦੀ ਸੀ ਇੱਧਰ ਨੂੰ ਤੁਰੀ, ਰੋਡਵੇਜ ਗੱਡੀ ਸੀ ਤੇਜ਼, ਰੋਡਵੇਜ ਨੇ ਮਾਰੀ ਟਰਾਲੀ ਦੇ ਵਿੱਚ, ਟਰਾਲੀ ਦੇ ਵਿੱਚ ਵੱਜ ਕੇ ਤੇ ਖੜ ਗਈ। ਬਾਈ ਮਗਰ ਆਉਂਦਾ ਸੀ, ਇਹ ਵੀ ਸਲੋ ਸੀ, ਘੋੜੇ ਦੀ ਕੋਈ ਗਲਤੀ ਨਹੀਂ, ਆਪਣੀ ਸਾਈਡ ਤੇ ਆਉਂਦਾ ਸੀ, ਸਲੋ ਆਉਂਦਾ ਸੀ। ਉਸ ਤੋਂ ਬਾਅਦ ਘੋੜਾ ਜਿਹੜਾ ਇਹਦੇ ਵਿੱਚ ਵੱਜ ਗਿਆ, ਮਤਲਬ ਬੱਸ ਦੇ, ਬੱਸ ਤੇ ਬਚਾਉਂਦੇ ਬਚਾਉਂਦੇ ਤੋਂ ਇੱਧਰ ਕਾਰ ਆ ਗਈ ਘੋੜੇ ਦੇ ਮੂਹਰੇ, ਕਾਰ ਨੂੰ ਬਚਾਉਂਦੇ ਬਚਾਉਂਦੇ ਤੋਂ ਘੋੜਾ ਇਹ ਤੋਂ ਥੱਲੇ ਲੈ ਗਿਆ ਬਾਈ ਤੋਂ।
ਹੱਥ ਪਰ ਵਿੱਚ ਨਾ ਰੱਖ।
ਤੇ ਬਸ ਉਹ ਤੋਂ ਥੱਲੇ ਲੈਂਦਾ ਕਰਕੇ ਉਹ ਇਹ ਘੋੜਾ ਉਹ ਟੈਂਪੂ 'ਚ ਵੱਜਿਆ, ਉਹ ਖੋਖੇ ਦੇ ਵਿੱਚ ਧੱਕ ਕੇ ਲੈ ਗਿਆ ਟੈਂਪੂ।
ਗਲਤੀ ਕਿਹਦੀ ਮੰਨਦੇ ਆ?
ਗਲਤੀ ਰੋਡਵੇਜ ਦੀ ਹੈ ਜੀ, ਸਾਰੀ ਟੋਟਲ ਗਲਤੀ ਰੋਡਵੇਜ ਦੀ ਆ।
ਇਹ ਜਾਣੀ ਕਿੰਨੇ ਜਣੇ ਡੈਥ ਹੋਈ ਹੈ, ਕਿੰਨੇ ਜ਼ਖਮੀ ਹੋਏ?
ਇੱਕ ਦੀ ਡੈਥ ਹੋਈ ਹੈ ਜੀ ਹਜੇ ਤਾਂ, ਬਾਕੀ ਕੁਝ ਸਵਾਰੀਆਂ ਹਜੇ ਸਾਨੂੰ ਪੂਰਾ ਪਤਾ ਨਹੀਂ ਕਿ ਗਲਤ।
ਜਿਹੜੀ ਉਹ ਔਰਤ ਉੱਥੇ ਖੜੀ ਸੀਗੀ ਉਹ?
ਉਹ ਹਾਂ, ਉਹ ਜਨਾਨੀ ਦੀ ਡੈਥ ਹੋਈ ਹੈ ਜੀ, ਲੜਕੀ ਦੀ।
ਕਿੱਥੋਂ ਦੀ ਰਹਿਣ ਵਾਲੇ, ਕੋਈ ਪਤਾ?
ਨਹੀਂ ਜੀ, ਉਹਦੇ ਬਾਰੇ ਕੋਈ ਪਤਾ ਨਹੀਂ।
ਬਾਕੀ ਸਵਾਰੀਆਂ ਪਹਿਲੀ
ਸਵਾਰੀਆਂ ਰੋਡਵੇਜ ਦੀਆਂ ਹੈਗੀਆਂ ਸੀ ਫੱਟੜ, ਉਹਨਾਂ ਨੂੰ ਜਿਹੜੇ ਇਲਾਜ ਪਹੁੰਚਾਇਆ ਗਿਆ ਬਰਨਾਲੇ, ਤੇ ਪ੍ਰਸ਼ਾਸਨ ਵੀ ਆ ਗਿਆ ਸੀ ਇੱਥੇ, ਉਹਨਾਂ ਨੇ ਵੀ ਬਹੁਤ ਹੈਲਪ ਕਰੀ ਆ।
ਉੱਥੇ ਤੇ ਬੱਸ ਦੇ ਵਿੱਚ।
ਇਹ ਬੱਸ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀ?
ਬੱਸ ਇਹ ਇੱਧਰ ਨੂੰ ਜਾ ਰਹੀ ਸੀ ਆਪਣੇ ਰਾਏਕੋਟ ਸਾਈਡ ਨੂੰ ਜੀ, ਲੁਧਿਆਣੇ ਨੂੰ।
ਕੀ ਨਾਮ ਹੈ ਬਈ ਤੇਰਾ?
ਬੇਅੰਤ ਸਿੰਘ ਜੀ।
ਕੀ ਕਹਿਣਾ ਚਾਹਣਾ ਜਿਹੜਾ ਹਾਦਸਾ ਹੋਇਆ?
ਜੀ ਇਹ ਪਿੰਡ ਬਜੀਦ ਕੇ ਕਲਾਂ ਤੋਂ ਆ ਜੀ, ਠੀਕਰੀਵਾਲ ਚੌਂਕ ਤੋਂ। ਇਹ ਹਾਦਸਾ ਹੋਇਆ ਜੀ ਬੱਸ ਤੇ ਟਰੱਕ ਨਾਲ ਜੀ, ਤੇ ਇੱਕ ਦੀ ਮੌਤ ਹੋ ਗਈ ਜੀ ਇਹਦੇ 'ਚ।
ਤੁਸੀਂ ਕੀ ਦੇਖਿਆ ਜੀ?
ਇਹ ਜੀ ਕਿ ਮੂਹਰੇ ਬੱਸ ਆ ਰਹੀ ਸੀ, ਇੱਧਰੋਂ ਟਰੈਲੀ ਮੁੜੀ ਆ ਜੀ ਖੱਬੇ ਤੋਂ, ਤੇ ਟਰੈਲੀ ਦੇ ਵਿੱਚ ਲੱਗਣ ਕਾਰਨ ਹੋਇਆ ਜੀ ਇਹ ਸਭ ਕੁਛ।
ਤੇ ਇਹ ਗਲਤੀ ਕਿਹਦੀ ਮੰਨੀ ਜਾ ਰਹੀ ਹੈ?
ਹਾਂਜੀ, ਗਲਤੀ ਦੇ ਬਾਵਜੂਦ ਅਸੀਂ ਪਿੱਛੇ ਹੀ ਥੋੜ੍ਹਾ ਜਿਹਾ ਜੀ ਉਦੋਂ।
ਗਲਤੀ ਕਿਹਦੀ ਹੈ ਕੋਈ? ਇਹ ਮੌਤ ਹੋਈ ਹੈ?
ਇੱਕ ਜਣੇ ਦੀ।
ਅੱਛਾ, ਤੂੰ
ਹਾਂਜੀ, ਟਰੱਕ ਥੱਲੇ।
ਕਿੰਨੇ
ਤਾਂ ਟਰੈਲੀ ਆ ਜੀ, ਇੱਕ ਗੱਡੀ ਆ ਜੀ, ਇੱਕ ਬੱਸ ਆ ਜੀ। ਹਾਂਜੀ, ਇੱਕ ਘੋੜਾ ਟਰੈਲਾ ਜੀ।
ਬਾਈ ਜਸਪ੍ਰੀਤ ਸਿੰਘ।
ਕੀ ਜਿਹੜਾ ਹਾਦਸਾ ਹੋਇਆ ਕਿਵੇਂ ਹੋਇਆ ਜੀ ਇਹ?
ਬਾਈ ਹਾਦਸਾ ਪਹਿਲਾਂ ਇੱਥੇ ਬੱਸ ਲੱਗੀ ਖੜੀ ਸੀ, ਬੱਸ ਲੱਗੀ ਹੋਈ ਸੀ, ਬੱਸ ਦੇ ਪਿੱਛੇ ਇਹ ਖੜੇ ਸੀ, ਪਤਾ ਨਹੀਂ ਲੱਗਿਆ ਗੱਡੀ ਵਾਲਾ ਤੇ ਇੱਕਦਮ ਐਕਸੀਡੈਂਟ ਹੋ ਗਿਆ, ਪਤਾ ਨਹੀਂ ਲੱਗਿਆ ਸੀ। ਇਹ ਸਾਰੀ ਬੱਸ ਦੇ ਵਿੱਚ ਕਾਰਨ ਹੋਇਆ ਸਾਰਾ ਕੁਝ।
ਤੇ ਕਿੰਨੇ ਮੌਤ ਹੋਈ ਹੈ, ਕਿੰਨੇ ਜ਼ਖਮੀ ਹੋਏ?
ਇੱਕ ਜਾਣੇ ਨੂੰ ਦੱਸਦੇ ਬਾਈ।
ਕੀ ਨਾਮ ਤੁਹਾਡਾ?
ਮੇਰਾ ਜਸਪ੍ਰੀਤ ਸਿੰਘ।
ਹੋਇਆ ਸਰ, ਕਾਹਦਾ ਕਾਹਦਾ ਹਾਦਸਾ ਹੋਇਆ, ਕਿਵੇਂ ਹੋਇਆ ਸਰ?
ਅੱਜ ਸਵੇਰ ਕਰੀਬ 8:45, 9 ਦੇ ਵਜੇ ਦੇ ਕਰੀਬ ਮਤਲਬ ਇੱਕ ਜਿਹੜਾ ਲਿੰਕ ਰੋਡ ਤੋਂ ਟਰੈਕਟਰ ਟਰਾਲੀ ਇੱਟਾਂ ਦਾ ਭਰਿਆ ਸੀ ਤੇ ਉਹ ਰੋਡ ਤੇ ਜਦੋਂ ਚੜ੍ਹਨ ਲੱਗਾ ਤੇ ਬਰਨਾਲੇ ਸਾਈਡ ਤੋਂ ਰਾਏਕੋਟ ਜਾਂਦੇ ਨੂੰ ਜਿਹੜੀ ਰੋਡ ਤੇ ਇੱਕ ਉਹਦੇ ਵਿੱਚ ਉਹਨੂੰ ਬਚਾਉਂਦੀ ਬੱਸ ਟਰੈਕਟਰ ਟਰਾਲੀ 'ਚ ਵੱਜੀ। ਉਹ ਬੱਸ ਦੇ ਨਾਲ ਹੀ ਬੈਕ ਸਾਈਡ ਤੋਂ ਪਿੱਛੋਂ ਵੱਡਾ ਟਰਾਲਾ ਬੱਸ ਦੇ ਵਿੱਚ ਵੱਜਾ, ਜਿਹਦੇ ਨਾਲ ਬੱਸ 'ਚ ਸਵਾਰੀ ਦੇ ਉਹਨਾਂ 'ਚ ਕਾਫੀ ਸੱਟਾਂ ਲੱਗੀ ਹੈ।
ਸਰ, ਕਿੰਨੇ ਜਣੇ ਦੀ ਮੌਤ ਹੈਗੀ ਹੈ?
ਉਹਦੇ 'ਚ ਹਾਲ ਦੀ ਘੜੀ ਜੋ ਪਤਾ ਲੱਗਿਆ ਵੀ ਇੱਕ ਲੇਡੀ ਦੀ ਡੈਥ ਹੋਈ ਹੈ, ਬਾਕੀ 6-7 ਸਵਾਰੀਆਂ ਦੇ ਬੱਸ 'ਚ ਸਾਨੂੰ ਉਹਨਾਂ ਦੀ ਸੱਟਾਂ ਵੱਜੀ ਹੈ।
ਹੋਰ ਵੀ ਵਹੀਕਲ ਇਹ 'ਚ ਨੁਕਸਾਨੇ ਗਏ ਹੈਗੇ ਸਰ ਕੋਈ?
ਉਹਦੇ 'ਚ ਮੌਕੇ 'ਤੇ ਜੋ ਮਤਲਬ ਇੱਕ ਸਾਈਡ 'ਤੇ ਟੈਂਪੂ ਖੜਾ ਸੀ, ਦੂਜਾ ਜਿਹਨੂੰ ਆਪਾਂ ਪੰਜਾਬੀ 'ਚ ਘੜੂਕਾ ਕਹਿੰਦੇ ਨੇ, ਉਹਦੇ 'ਚ ਵੀ ਨੁਕਸਾਨ ਹੋਇਆ, ਇੱਕ ਗੱਡੀ ਵਾਲੇ ਦਾ ਨੁਕਸਾਨ ਹੋਇਆ।
ਸਰ, ਸਵਾਰੀਆਂ ਕਿੰਨੀਆਂ ਜ਼ਖਮੀ ਹੈਗੀਆਂ ਸਰ?
ਕਰੀਬ ਜੋ ਮੁੱਢਲੇ ਬਹੁਤ 6-7 ਸਵਾਰੀਆਂ ਦਾ ਪਤਾ ਲੱਗਾ, ਬਾਕੀ ਸਾਡਾ SHO ਮੌਕੇ 'ਤੇ ਹਸਪੀਟਲ ਅਸੀਂ ਭੇਜਿਆ। ਜੋ ਸਾਡੇ ਅਸੀਂ ਮੁੱਢਲੇ ਤੌਰ 'ਤੇ ਪਹਿਲੋਂ ਸਵਾਰੀਆਂ ਨੂੰ ਜਿਹੜੇ ਇੰਜਰਡ ਨੂੰ ਚੁੱਕ ਕੇ ਹਸਪੀਟਲ ਭੇਜਿਆ।
ਸਰ, ਅਸਲੀ ਜ਼ਿੰਮੇਦਾਰ ਕੌਣ ਹੈਗਾ ਜੀ ਇਹਦਾ?
ਅਸਲੀ ਮੇਨ ਤੇ ਧੁੰਦ ਕਰਕੇ ਹੋਇਆ, ਤੇ ਦੂਸਰੀ ਗੱਲ ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਟਰੈਕਟਰ ਟਰਾਲੀ ਵਾਲਾ ਜਦੋਂ ਮਤਲਬ ਲਿੰਕ ਰੋਡ ਤੇ ਜੀਟੀ ਰੋਡ ਤੇ ਚੜ੍ਹਨ ਲੱਗਾ ਸੀ ਤੇ ਉਹਦੇ ਵਿੱਚ ਬੱਸ ਵੱਜੀ, ਉਹਨੂੰ ਬੱਸ ਨੂੰ ਬਚਾਉਂਦੇ ਹੋਏ ਬੱਸ ਉਹਦੇ ਵਿੱਚ ਟਰੈਕਟਰ ਟਰਾਲੀ 'ਚ ਵੱਜੀ।
ਸਰ, ਪੁਲਿਸ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਧੁੰਦ ਵਿੱਚ ਤੇਜ਼ ਰਫ਼ਤਾਰ ਨਾਲ ਗੱਡੀਆਂ ਚਲਾਉਂਦੇ ਹੈਗੇ ਆ?
ਸਾਡਾ ਲੋਕਾਂ ਨੂੰ ਪ੍ਰੈਸ ਦੇ ਜ਼ਰੀਏ ਲੋਕਾਂ ਨੂੰ ਆਮ ਬੇਨਤੀ ਹੈ, ਅਪੀਲ ਹੈ, ਧੁੰਦ ਵਿੱਚ ਇੱਕ ਤੇ ਬਿਨਾਂ ਮਤਲਬ ਤੋਂ ਘਰੋਂ ਨਹੀਂ ਨਿਕਲਣਾ ਚਾਹੀਦਾ, ਜੇ ਫਿਰ ਵੀ ਥੋੜ੍ਹਾ ਸਲੋ ਚੱਲਣਾ ਚਾਹੀਦਾ, ਥੋੜ੍ਹਾ ਜਿਹਾ ਜੋ ਲਿੰਕ ਰੋਡ ਹੈ ਉਹਨਾਂ ਨੂੰ ਜਿਹੜਾ ਜਦੋਂ ਲਿੰਕ ਰੋਡ ਵਾਲਾ ਵਿਅਕਤੀ ਜਦੋਂ ਜੀਟੀ ਰੋਡ ਤੇ ਚੜ੍ਹਦਾ, ਉਹਨੂੰ ਆਸਾ ਪਾਸਾ ਵੇਖ ਕੇ ਫਿਰ ਜੀਟੀ ਰੋਡ ਤੇ ਚੜ੍ਹਨਾ ਚਾਹੀਦਾ।
ਜਿਵੇਂ ਕਿ ਆ
ਹਾਲ ਦੀ ਘੜੀ ਜੋ ਮੌਕੇ ਦੇਖਣ ਲੱਗੇ, ਉਹਦਾ ਰਿਫਲੈਕਟਰ ਕੁਛ ਨਹੀਂ ਹੈਗਾ। ਬਾਕੀ ਦਾ ਟਰੈਕਟਰ ਟਰਾਲੀ ਜਦੋਂ ਲਿੰਕ ਰੋਡ ਤੇ ਜੀਟੀ ਰੋਡ ਤੇ ਚੜ੍ਹਿਆ, ਉਹਦੀ ਗਲਤੀ ਹੈਗੀ ਹੈ।